ਹਾਂਜੀ ਪਿਆਰੇ ਵਿਦਿਆਰਥੀਓ, ਮੈਰੀਟੋਰੀਅਸ ਸਕੂਲਾਂ ਦੇ ਵਿੱਚ ਤੀਸਰੀ ਕਾਉਂਸਲਿੰਗ ਜੋ ਅੱਜ ਹੋਈ ਸੀ, ਪਹਿਲਾ ਦਿਨ ਸੀ, ਕੱਲ੍ਹ ਨੂੰ ਦੂਸਰਾ ਦਿਨ ਆ। ਬਹੁਤ ਸਾਰੇ ਵਿਦਿਆਰਥੀਆਂ ਦੇ ਜਿਹੜੇ ਸਵਾਲ ਆ ਰਹੇ ਸੀ ਵੀ ਕਿੰਨੀਆਂ ਸੀਟਾਂ ਭਰ ਗਈਆਂ ਜੀ ਤੇ ਕਿੰਨੀਆਂ ਖਾਲੀ ਰਹਿ ਗਈਆਂ, ਇਹ ਜਾਣਕਾਰੀ ਜਿਹੜੀ ਤੁਹਾਨੂੰ ਦਿਖਾ ਰਹੇ ਹਾਂਗੇ ਇਸ ਵੇਲੇ ਸਕਰੀਨ ਦੇ ਉੱਪਰ ਤੁਸੀਂ ਵੇਖ ਰਹੇ ਹੋ। ਇਹ ਲੜਕਿਆਂ ਦੀਆਂ ਸੀਟਾਂ ਨੇ ਜਿਹੜੀਆਂ ਵੈਕੈਂਟ ਸੀਟਾਂ ਨੇ, ਜਿਹੜੀਆਂ ਖਾਲੀ ਨੇ, ਡਿਟੇਲ ਬੋਏ ਲੜਕਿਆਂ ਦੀ ਪ੍ਰਤੀ ਹਰੇਕ ਸਕੂਲ ਦੇ ਅਨੁਸਾਰ ਜਿਹੜਾ ਇੱਥੇ ਦਰਸਾਈ ਹੋਈ ਹੈ ਗਿਣਤੀ ਤੇ ਹਰੇਕ ਸਟਰੀਮ ਦੇ ਅਨੁਸਾਰ। ਤਾਂ ਬਿਨਾਂ ਕਿਸੇ ਦੇਰੀ ਤੋਂ ਆਪਾਂ ਸ਼ੁਰੂ ਕਰੀਏ। ਅੰਮ੍ਰਿਤਸਰ ਦੇ ਵਿੱਚ ਟੋਟਲ ਸੀਟਾਂ ਤਿੰਨ ਰਹਿ ਗਈਆਂ ਜੀ, ਮੈਡੀਕਲ ਭਰ ਚੁੱਕਿਆ, ਤਿੰਨ ਨਾਨ ਮੈਡੀਕਲ ਦੀਆਂ ਬਾਕੀ ਆ, ਕਮਰਸ ਦੇ ਵਿੱਚ ਕੋਈ ਵੀ ਸੀਟ ਨਹੀਂ ਬਚੀ। ਬਠਿੰਡਾ ਵਿੱਚ ਇੱਕ ਸੀਟ ਬਚੀ ਹੈ ਜੀ, ਟੋਟਲ ਮੈਡੀਕਲ ਜ਼ੀਰੋ ਹੋ ਚੁੱਕਿਆ, ਨਾਨ ਮੈਡੀਕਲ ਇੱਕ। ਫਿਰੋਜ਼ਪੁਰ ਦੇ ਵਿੱਚ ਚਾਰ ਬਚੀਆਂ ਨੇ, ਇੱਕ ਮੈਡੀਕਲ ਤੇ ਦੋ ਨਾਨ ਮੈਡੀਕਲ ਤੇ ਇੱਕ ਕਮਰਸ। ਗੁਰਦਾਸਪੁਰ ਦੇ ਵਿੱਚ ਵੇਖ ਰਹੇ ਹਾਂ ਅਸੀਂ ਛੱਬੀ ਸੀਟਾਂ ਬਚੀਆਂ ਜੀ, ਛੱਬੀ, ਬਾਰਾਂ ਮੈਡੀਕਲ ਦੀਆਂ, ਛੇ ਨਾਨ ਮੈਡੀਕਲ ਤੇ ਅੱਠ ਕਮਰਸ। ਇਸੇ ਤਰ੍ਹਾਂ ਤਲਵਾੜਾ ਦੇ ਦੇਖੋ, ਇਹ ਤਾਂ ਲੜਕੀਆਂ ਦਾ ਸਕੂਲ ਹੀ ਆ ਗਿਆ, ਜ਼ੀਰੋ ਹੋਣੀ ਸੀਗੀ। ਜਲੰਧਰ ਦੇ ਵਿੱਚ ਆਪਾਂ ਵੇਖ ਰਹੇ ਹਾਂ ਟੋਟਲ ਛੇ ਮੈਡੀਕਲ, ਜ਼ੀਰੋ ਕੋਈ ਵੀ ਹੈ ਨਹੀਂ, ਤੇ ਪੰਜ ਨਾਨ ਮੈਡੀਕਲ ਦੇ ਵਿੱਚ ਤੇ ਇੱਕ ਕਮਰਸ ਦੇ ਵਿੱਚ ਦੇਖ ਰਹੇ ਹਾਂ ਆਪਾਂ। ਇਸ ਤਰ੍ਹਾਂ ਦੇ ਨਾਲ ਅੱਗੇ ਅਸੀਂ ਵੇਖ ਰਹੇ ਹਾਂ ਲੁਧਿਆਣਾ ਦੇ ਵਿੱਚ ਪੰਜ ਸੀਟਾਂ ਬਾਕੀ ਨੇਗੀਆਂ। ਲੁਧਿਆਣਾ ਦੇ ਵਿੱਚ ਪੰਜ, ਇੱਕ ਸੀਟ ਜਿਹੜੀ ਬਚੀ ਆ ਮੈਡੀਕਲ ਦੇ ਵਿੱਚ, ਚਾਰ ਨਾਨ ਮੈਡੀਕਲ ਵਿੱਚ, ਕਮਰਸ ਜ਼ੀਰੋ ਹੋ ਚੁੱਕਿਆ। ਪਟਿਆਲਾ ਵਿੱਚ ਚਾਰ ਬਚੀਆਂ ਜੀ, ਮੈਡੀਕਲ ਜ਼ੀਰੋ ਹੋ ਚੁੱਕਿਆ, ਚਾਰ ਨਾਨ ਮੈਡੀਕਲ, ਕਮਰਸ ਵੀ ਜ਼ੀਰੋ ਆ। ਐਸ ਐਸ ਏ ਨਗਰ ਜਿਹੜਾ ਮੋਹਾਲੀ ਵਾਲਾ ਸਕੂਲ ਆ, ਪੰਜ ਬਚੀਆਂ ਜੀ, ਮੈਡੀਕਲ ਜ਼ੀਰੋ ਹੋ ਹੋ ਗਿਆ, ਨਾਨ ਮੈਡੀਕਲ ਚਾਰ ਤੇ ਕਮਰਸ ਦੀ ਇੱਕ ਪਈ ਆ ਇੱਥੇ। ਸੰਗਰੂਰ ਦੇ ਵਿੱਚ ਸੱਤ ਨੇ ਜੀ, ਇੱਕ ਜਿਹੜੀ ਹੈਗੀ ਮੈਡੀਕਲ ਦੀ ਬਚੀ ਆ ਤੇ ਪੰਜ ਬਚੀਆਂ ਨੇ ਜਿਹੜੀਆਂ ਉਹ ਹੈਗੀਆਂ ਨੇ ਆਪਣੀਆਂ ਨਾਨ ਮੈਡੀਕਲ ਤੇ ਇੱਕ ਕਮਰਸ। ਇਹ ਸੰਗਰੂਰ ਦਾ ਅੰਕੜਾ ਜੀ। ਤੇ ਇੱਕ ਵਾਰ ਫੇਰ ਮੈਂ ਦਿਖਾ ਦਿੰਦਾ, ਫੇਰ ਆਪਾਂ ਲੜਕੀਆਂ ਦੀਆਂ ਨਾਲ ਦੀ ਨਾਲ ਹੀ ਗੱਲ ਕਰਦੇ ਆ ਤੇ ਇਹਦੇ ਵਿੱਚ ਹੀ ਇਸੇ ਵੀਡੀਓ 'ਚ ਹੀ ਇੱਕ ਵਾਰ ਸਾਰਾ ਤੁਸੀਂ ਗੌਰ ਨਾਲ ਵੇਖ ਸਕਦੇ ਹੋ ਕਿੱਥੇ ਕਿੱਥੇ ਕਿੰਨੀਆਂ ਕਿੰਨੀਆਂ ਸੀਟਾਂ ਬਚੀਆਂ। ਦੁਬਾਰਾ ਵੀ ਦਿਖਾਊਂਗਾ ਜਦੋਂ ਵੀਡੀਓ ਅੰਤ ਤੱਕ ਲੈ ਕੇ ਗਿਆ। ਤੇ ਨਾਲ ਹੀ ਕਹਾਂਗਾ ਜਿਹੜੇ ਚੈਨਲ ਤੇ ਨਵੇਂ ਆਏ ਬੱਚੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਹਰ ਤਰ੍ਹਾਂ ਦੀ ਜਾਣਕਾਰੀ ਜਿਹੜੀ ਤੁਹਾਡੀ ਸੇਵਾ 'ਚ ਹਾਜ਼ਰ ਕੀਤੀ ਜਾਂਦੀ ਆ, ਜਿਹੜੀ ਤੁਹਾਨੂੰ ਜਿਹੜੀ ਅਪ ਟੂ ਡੇਟ ਦਿੱਤੀ ਜਾਂਦੀ ਹੈ ਇੱਥੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੀਏ। ਆਪਾਂ ਦੇਖਦੇ ਹਾਂ ਕਿ ਲੜਕੀਆਂ ਦੀਆਂ ਸੀਟਾਂ ਅੰਮ੍ਰਿਤਸਰ ਵਿੱਚ ਟੋਟਲ ਸਤਾਈ ਬਚੀਆਂ ਜੀ, ਪੰਜ ਮੈਡੀਕਲ ਵਿੱਚ ਬਾਕੀ ਨੇ, ਸਤਾਰਾਂ ਨਾਨ ਮੈਡੀਕਲ ਤੇ ਪੰਜ ਕਮਰਸ। ਤੇ ਬਠਿੰਡਾ ਦੇ ਵਿੱਚ ਬਾਈ ਸੀਟਾਂ ਬਾਕੀ ਹੈ ਜੀ, ਤਿੰਨ ਮੈਡੀਕਲ ਦੀਆਂ ਪਈਆਂ ਨੇ ਤੇ ਪੰਦਰਾਂ ਨਾਨ ਮੈਡੀਕਲ ਤੇ ਚਾਰ ਕਮਰਸ ਹੈਗਾ ਇਸ ਟਾਈਮ ਤੇ। ਤੇ ਫਿਰੋਜ਼ਪੁਰ ਵਿੱਚ ਵੇਖ ਰਹੇ ਹਾਂ ਆਪਾਂ ਤੇਤੀ ਨੇ ਜੀ ਬਾਕੀ, ਛੇ ਮੈਡੀਕਲ ਦੀਆਂ ਬਾਕੀ ਆ, ਅਠਾਰਾਂ ਨਾਨ ਮੈਡੀਕਲ ਤੇ ਨੌਂ ਕਮਰਸ। ਗੁਰਦਾਸਪੁਰ ਦੇ ਵਿੱਚ ਦੇਖ ਰਹੇ ਹਾਂ ਆਪਾਂ ਚੌਂਹਠ ਸੀਟਾਂ ਬਾਕੀ ਪਈਆਂ ਜੀ, ਛੇ ਮੈਡੀਕਲ ਦੀਆਂ, ਅਠਾਰਾਂ ਨਾਨ ਮੈਡੀਕਲ ਤੇ ਚਾਲੀ ਕਮਰਸ ਦੀਆਂ। ਤਲਵਾੜਾ ਵੇਖ ਰਹੇ ਹੋ ਤੁਸੀਂ ਪੰਦਰਾਂ ਸੀਟਾਂ ਬਾਕੀ ਹੈ ਜੀ ਤਲਵਾੜਾ ਦੇ ਵਿੱਚ, ਤਿੰਨ ਮੈਡੀਕਲ, ਤਿੰਨ ਨਾਨ ਮੈਡੀਕਲ ਤੇ ਨੌਂ ਕਮਰਸ। ਇਸੇ ਤਰ੍ਹਾਂ ਜਲੰਧਰ ਵੇਖ ਰਹੇ ਹੋ ਤੁਸੀਂ, ਜਲੰਧਰ ਦੇ ਵਿੱਚ ਹੈ ਜਿਹੜਾ ਉਹ ਵੇਖ ਰਹੇ ਹੋ ਤੁਸੀਂ ਸਤਾਈ ਸੀਟਾਂ ਜੀ, ਟੋਟਲ ਮੈਡੀਕਲ ਦੀਆਂ ਪੰਜ ਪਈਆਂ ਨੇ, ਸਤਾਰਾਂ ਨਾਨ ਮੈਡੀਕਲ ਤੇ ਪੰਜ ਕਮਰਸ ਪਿਆ। ਤੇ ਲੁਧਿਆਣਾ ਦੇ ਵਿੱਚ ਵੇਖ ਰਹੇ ਹੋ ਤੁਸੀਂ ਜਿਹੜਾ ਹੈਗਾ ਛੱਬੀ ਸੀਟਾਂ ਬਾਕੀ ਹੈ ਜੀ, ਪੰਜ ਮੈਡੀਕਲ ਦੀਆਂ, ਸਤਾਰਾਂ ਨਾਨ ਮੈਡੀਕਲ ਤੇ ਚਾਰ ਕਮਰਸ। ਪਟਿਆਲਾ ਵਿੱਚ ਵੇਖ ਰਹੇ ਹੋ ਤੁਸੀਂ ਤੇਈ ਸੀਟਾਂ ਬਾਕੀ ਆ, ਚਾਰ ਮੈਡੀਕਲ, ਪੰਦਰਾਂ ਨਾਨ ਮੈਡੀਕਲ ਤੇ ਚਾਰ ਕਮਰਸ। ਇਸੇ ਤਰ੍ਹਾਂ ਤੁਸੀਂ ਵੇਖ ਰਹੇ ਹੋ ਐਸ ਐਸ ਏ ਨਗਰ ਮੋਹਾਲੀ ਵਾਲਾ ਸਕੂਲ, ਛੱਬੀ ਸੀਟਾਂ ਬਾਕੀ ਆ, ਚਾਰ ਮੈਡੀਕਲ, ਨੌ ਨਾਨ ਮੈਡੀਕਲ ਸਤਾਰਾਂ ਤੇ ਪੰਜ ਕਮਰਸ। ਸੰਗਰੂਰ ਵਾਲੇ ਸਕੂਲ ਵਿੱਚ ਦੇਖ ਰਹੇ ਹੋ ਤੁਸੀਂ ਉਨੱਤੀ ਸੀਟਾਂ ਬਾਕੀ ਆ ਜੀ, ਛੇ ਨੇ ਜਿਹੜੀਆਂ ਮੈਡੀਕਲ ਦੀਆਂ ਬਾਕੀ ਆ, ਸਤਾਰਾਂ ਨੇ ਜਿਹੜੀਆਂ ਉਹ ਨਾਨ ਮੈਡੀਕਲ ਤੇ ਛੇ ਕਮਰਸ। ਇਹ ਸੀਗੀ ਬੱਚਿਓ ਤੁਹਾਡੇ ਲਈ ਜਿਹੜੀ ਜਾਣਕਾਰੀ, ਤਾਂ ਕਿ ਜਿਹੜੇ ਬੱਚਿਆਂ ਨੇ ਕੱਲ੍ਹ ਨੂੰ ਆਪਣੇ ਸਟੇਸ਼ਨਾਂ ਦੀ ਚੋਣ ਕਰਨੀ ਆ, ਉਸ ਹਿਸਾਬ ਨਾਲ ਆਪਣੇ ਸਟੇਸ਼ਨਾਂ ਦੀ ਚੋਣ ਕਰ ਲੈਣ। ਇੱਕ ਵਾਰ ਸਕਰੀਨ ਤੇ ਮੈਂ ਸਾਰਾ ਵਿਖਾ ਦਿੰਦੇ ਆ। ਪਹਿਲਾਂ ਲੜਕੀਆਂ ਵਾਲਾ ਵੇਖ ਲਓ ਤੁਸੀਂ, ਸਕਰੀਨਸ਼ਾਟ ਵੀ ਲੈ ਸਕਦੇ ਹੋ ਇੱਥੋਂ, ਤੁਹਾਡੇ ਲਈ ਜਿਹੜਾ ਸਕਰੀਨਸ਼ਾਟ ਲੈ ਲਿਆ ਜਾ ਸਕਦਾ ਇੱਥੇ। ਤਾਂ ਸਾਰਾ ਮੈਂ ਇੱਕ ਵਾਰ ਤੁਹਾਨੂੰ ਫੇਰ ਸਕਰੀਨ ਦੇ ਉੱਪਰ ਦਿਖਾਤਾ, ਇੱਥੋਂ ਤੁਸੀਂ ਜਿਹੜਾ ਆਪਣਾ ਦੇਖ ਸਕਦੇ ਹੋਗੇ। ਵੱਧ ਤੋਂ ਵੱਧ ਸ਼ੇਅਰ ਕਰੀਏ ਆਪਾਂ, ਵਿਦਿਆਰਥੀਆਂ ਕੋਲੇ ਪਹੁੰਚਾਈਏ ਗੱਲ, ਤਾਂ ਕਿ ਆਪਣੇ ਸਟੇਸ਼ਨਾਂ ਦੀ ਉਹ ਕੱਲ੍ਹ ਨੂੰ ਮਨਪਸੰਦੀ ਸਟੇਸ਼ਨਾਂ ਦੀ ਚੋਣ ਕਰ ਸਕਣ। ਇਸੇ ਤਰ੍ਹਾਂ ਦੇ ਨਾਲ ਤੁਸੀਂ ਲੜਕਿਆਂ ਦੀ ਵੀ ਡਿਟੇਲ ਦੇਖ ਸਕਦੇ ਹੋ, ਉਹ ਵੀ ਮੈਂ ਸਕਰੀਨ ਦੇ ਉੱਪਰ ਤੁਹਾਡੇ ਸਾਹਮਣੇ ਉਕਾਰਤੀ। ਇੱਥੋਂ ਵੀ ਸਕਰੀਨਸ਼ਾਟ ਲਿਆ ਜਾ ਸਕਦਾ ਹੈਗਾ ਵੀ ਕਿੱਥੇ ਕਿੰਨੀਆਂ ਸੀਟਾਂ ਭਰੀਆਂ ਤੇ ਕਿੰਨੀਆਂ ਖਾਲੀ ਆ, ਤੇ ਬਹੁਤ ਸੌਖੀ ਤੇ ਸਧਾਰਨ ਭਾਸ਼ਾ ਦੇ ਵਿੱਚ ਤੁਹਾਨੂੰ ਗੱਲ ਸਮਝਾਤੀ। ਸ਼ੁਕਰੀਆ, ਮਿਹਰਬਾਨੀ। ਵੱਧ ਤੋਂ ਵੱਧ ਆਪਾਂ ਅੱਗੇ ਵਿਦਿਆਰਥੀਆਂ ਨੂੰ ਸ਼ੇਅਰ ਕਰੀਏ, ਚੈਨਲ ਨੂੰ ਸਬਸਕ੍ਰਾਈਬ ਕਰੀਏ, ਵੱਧ ਤੋਂ ਵੱਧ ਜਿਹੜੀ ਗੱਲ ਅੱਗੇ ਪਹੁੰਚਾਈਏ। ਮਿਹਰਬਾਨੀ, ਧੰਨਵਾਦ।